ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਸਾਡੇ ਨਾਲ ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਪੀੜਤ ਪਰਿਵਾਰ ਸਾਡੇ ਕੋਲੇ ਆਇਆ ਸੀਗਾ, ਜਿਨ੍ਹਾਂ ਦਾ ਕਿਸੇ ਇਲੈਕਟ੍ਰੋਨਿਕਸ ਦੁਕਾਨ ਤੋਂ ਕੋਈ ਸਮਾਨ ਵਗੈਰਾ ਖਰੀਦਿਆ ਸੀ ਕਿਸ਼ਤਾਂ ਤੇ, ਤੇ ਉਹਨਾਂ ਦੇ ਨਾਲ ਜਿਹੜਾ ਦੁਕਾਨਦਾਰ ਵੱਲੋਂ ਹੁਣ ਵੱਧ ਪੈਸੇ ਵਸੂਲਣ ਦਾ ਜਿਹੜਾ ਇਲਜ਼ਾਮ ਆ ਪਰਿਵਾਰ ਵੱਲੋਂ ਲਗਾਏ ਜਾਂਦੇ ਆ। ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ? ਨਾਮ ਤੇ ਪਿੰਡ ਦੱਸ ਦਿਓ।
ਮੇਰਾ ਨਾਮ ਕੁਲਵਿੰਦਰ ਕੌਰ ਹੈ, ਮਦਰਸੇ ਤੋਂ ਆਏ ਹਾਂ ਅਸੀਂ ਵੀਰ ਜੀ।
ਅੱਛਾ, ਕੀ ਤੁਸੀਂ ਜਿਹੜਾ ਪ੍ਰੋਡਕਟ ਇੱਥੋਂ ਜਿਹੜਾ ਖਰੀਦਿਆ ਸੀਗਾ, ਇਹ ਵੀ ਦੱਸ ਦਿਓ ਕਿਹੜੀ ਦੁਕਾਨ ਤੋਂ ਖਰੀਦਿਆ ਸੀ?
ਵੀਰ ਜੀ, ਅਸੀਂ ਗਗਨ ਦੀ ਦੁਕਾਨ ਤੋਂ ਮਸ਼ੀਨ ਚੱਕੀ ਸੀ।
ਅੱਛਾ, ਵਾਸ਼ਿੰਗ ਮਸ਼ੀਨ?
ਹਾਂਜੀ, ਵਾਸ਼ਿੰਗ ਮਸ਼ੀਨ ਚੱਕੀ ਸੀ।
ਤੇ ਕਿੰਨੇ ਰੁਪਈਆਂ ਦੀ ਕੀ ਗੱਲ ਹੋਈ ਸੀ ਤੁਹਾਡੀ?
ਵੀਰ ਜੀ, 13,000 ਚ ਮਸ਼ੀਨ ਚੱਕ ਕੇ ਲਗਾਏ ਸੀ ਤੇ 6 ਕਿਸ਼ਤਾਂ ਉਹਨਾਂ ਨੇ ਬੰਨ੍ਹਤੀਆਂ ਸੀ।
ਅੱਛਾ, ਕਿੰਨੇ ਪੈਸੇ ਜਿਹੜੇ ਪਹਿਲਾਂ ਲੈ ਗਏ ਸੀ?
ਵੀਰ ਜੀ, 5000 ਪਹਿਲਾਂ ਜਮ੍ਹਾਂ ਕਰਾ ਕੇ ਗਏ ਆ।
ਅੱਛਾ, ਤੇ ਕਿੰਨੀਆਂ ਕਿਸ਼ਤਾਂ? 6 ਕਿਸ਼ਤਾਂ ਸੀ?
ਹਾਂਜੀ ਵੀਰ ਜੀ, 6 ਕਿਸ਼ਤਾਂ।
ਅੱਛਾ, ਤੇ ਕਿੰਨੀਆਂ ਕਿਸ਼ਤਾਂ ਤੁਸੀਂ ਹੁਣ ਭਰਤੀਆਂ ਸੀਗੀਆਂ ਤੇ ਕਿੰਨਾ ਤੁਹਾਡਾ ਬਕਾਇਆ ਰਹਿੰਦਾ?
ਵੀਰ ਜੀ, 4 ਕਿਸ਼ਤਾਂ ਅਸੀਂ ਭਰਤੀਆਂ ਤੇ 2 ਕਿਸ਼ਤਾਂ ਰਹਿ ਗਈਆਂ।
ਅੱਛਾ, ਹੁਣ ਤੁਹਾਨੂੰ ਕਿੰਨੇ, ਹੁਣ ਕੀ ਬਕਾਇਆ ਕਿੰਨੇ? ਅੱਜ ਤੁਸੀਂ ਇੱਥੇ ਆਏ ਹੋ ਸਾਡੇ ਸਟੂਡੀਓ ਤੇ ਕਿੰਨੇ ਹੁਣ ਪੈਸੇ ਤੁਹਾਡੇ ਤੋਂ ਮੰਗਦੇ ਆ? ਕੋਈ ਵੱਧ ਪੈਸੇ ਮੰਗਦੇ ਸੀ?
ਵੀਰ ਜੀ, ਉਹ 9800 ਰੁਪਈਆ ਮੰਗਦੇ ਨੇ, ਕਹਿੰਦੇ ਤੁਹਾਡੀਆਂ 2 ਕਿਸ਼ਤਾਂ ਵੀ ਰਹਿੰਦੀਆਂ ਨੇ, ਉਹਨਾਂ ਦੀ 5-500 ਰੁਪਈਆ ਪਲੰਟੀਆਂ ਜ਼ਿਆਦੀਆਂ ਪੈ ਗਈਆਂ।
ਤੁਹਾਡੇ ਮੁਤਾਬਕ ਜਿਹੜੇ ਕਿੰਨੇ ਪੈਸੇ ਰਹਿੰਦੇ ਆ?
ਵੀਰ ਜੀ, ਸਾਡੀਆਂ 2 ਕਿਸ਼ਤਾਂ ਹੀ ਰਹਿੰਦੀਆਂ, ਸਾਡੀਆਂ 3000 ਹੀ ਰਹਿੰਦਾ ਸੀ ਦੇਣ ਵਾਲਾ।
ਅੱਛਾ, ਤੁਹਾਡੇ ਮੁਤਾਬਕ 3000, ਉਹ 9800 ਮੰਗਦੇ ਆ?
ਹਾਂਜੀ, ਉਹ 9800 ਮੰਗਦੇ ਨੇ।
ਅੱਛਾ, ਤੁਸੀਂ ਇੰਨੇ ਜ਼ਿਆਦਾ ਹੁਣ 9800 ਰੁਪਈਆ ਪੈਸੇ ਉਹ ਮੰਗਦੇ ਆ, ਤੁਸੀਂ ਪੁੱਛਿਆ ਨਹੀਂ ਵੀ ਇਹ ਕਾਹਦੇ ਇੰਨੇ ਕਾਹਦੇ ਬਣ ਗਏ?
ਵੀਰ ਜੀ, ਉਹ ਵਿਆਜ ਹੀ ਪਾਉਂਦੇ ਨੇ।
ਅੱਛਾ, ਇਸ ਤੋਂ ਪਹਿਲਾਂ ਜਿੰਨੀਆਂ ਕਿਸ਼ਤਾਂ ਭਰੀਆਂ ਤੁਹਾਨੂੰ ਇਹਦੀ ਕੋਈ ਰਸੀਦ ਵਗੈਰਾ ਦਿੱਤੀ ਹੋਈ?
ਨਹੀਂ ਵੀਰ ਜੀ, ਰਸੀਦ ਨਹੀਂ ਦਿੱਤੀ ਉਹਨਾਂ ਨੇ ਕੋਈ ਵੀ, ਨਾ ਬਿੱਲ ਦਿੱਤਾ।
ਅੱਛਾ, ਵਾਸ਼ਿੰਗ ਮਸ਼ੀਨ ਦਾ ਬਿੱਲ ਵੀ ਨਹੀਂ ਪਹਿਲਾਂ ਦਿੱਤਾ?
ਨਹੀਂ ਵੀਰ ਜੀ, ਨਹੀਂ ਦਿੱਤਾ।
ਇਹ ਕਾਹਦਾ ਲੋਨ ਕੀਤਾ ਸੀ ਤੁਹਾਡਾ? ਤੁਹਾਡੀ ਕਿਸ਼ਤ ਜਿਹੜੀ ਖਾਤੇ ਚੋਂ ਕੱਟਦੇ ਸੀ ਕਿ ਵੈਸੇ ਨਗਦ ਦਿੰਦੇ ਸੀ?
ਨਹੀਂ ਵੀਰ ਜੀ, ਨਗਦ ਦੇ ਕੇ ਜਾਂਦੇ ਸੀ।
ਅੱਛਾ, ਲੋਨ ਇਹਨਾਂ ਨੇ ਕਾਹਦਾ ਕੀਤਾ ਸੀਗਾ? ਕੋਈ ਕਾਰਡ ਵਗੈਰਾ ਕਾਹਦੇ ਤੇ ਕੀਤਾ ਸੀਗਾ?
ਵੀਰ ਜੀ, ਉਹਨਾਂ ਨੇ ਨਾ ਸੈਮਸੰਗ ਦਾ ਬਣਾਇਆ ਸੀ ਕਾਰਡ ਤੇ ਨਾ ਉਹਨਾਂ ਨੇ ਬਸ।
ਅੱਛਾ, ਉਹ ਤੇ ਖਰਚਾ ਵੀ ਕੋਈ ਹੋਰ ਵੱਖਰਾ ਖਰਚਾ ਵੀ ਲਿਆ?
ਹਾਂਜੀ ਵੀਰ ਜੀ, ਉਹਨਾਂ ਨੇ ਕਾਰਡ ਬਣਾਇਆ ਸੀ, 700 ਰੁਪਈਆ ਲਿਆ ਸੀ ਉਹਨਾਂ ਨੇ।
ਅੱਛਾ, ਕਾਰਡ ਦਾ ਖਰਚਾ ਵੱਖਰੇ ਉਹ 700 ਰੁਪਈਆ ਲਿਆ ਸੀ।
ਹਾਂਜੀ।
ਤੇ ਉਸ ਤੋਂ ਇਲਾਵਾ ਜਿਹੜਾ ਕਿਸ਼ਤਾਂ ਸੀ ਉਹ ਵੱਖਰੀਆਂ ਸੀ, 5000 ਰੁਪਈਆ ਤੁਸੀਂ ਵੱਖਰਾ ਦਿੱਤਾ ਸੀ 700 ਤੋਂ?
ਹਾਂਜੀ, ਪਹਿਲਾਂ ਜਮ੍ਹਾਂ ਕਰਾ ਕੇ ਗਏ ਸੀ।
ਅੱਛਾ, ਮਾਤਾ ਜੀ ਤੁਸੀਂ ਵੀ ਨਾਲ ਹੀ ਸੀਗੇ ਇਹਨਾਂ ਦੇ?
ਹਾਂਜੀ ਬੇਟਾ, ਮੈਂ ਵੀ ਨਾਲ ਸੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਜਸਵਿੰਦਰ ਕੌਰ।
ਅੱਛਾ, ਕਿੰਨੇ ਪੈਸਿਆਂ ਦੀ ਗੱਲ ਸੀਗੀ ਜਿਹੜੀ, ਪਤਾ ਤੁਹਾਨੂੰ?
ਆਪਣੀ ਬੇਟਾ ਤੇ 13,000 ਚ ਮਸ਼ੀਨ ਦਾ ਸੌਦਾ ਹੋਇਆ ਸੀਗਾ।
ਠੀਕ ਹੈ ਜੀ।
13 ਚੋਂ ਇਹਨਾਂ 5000 ਨਕਦ ਲਿਆ ਸੀ।
ਠੀਕ ਹੈ ਜੀ।
ਤੇ 6 ਕਿਸ਼ਤਾਂ ਇਹਨਾਂ ਨੇ ਕੀਤੀਆਂ ਸੀਗੀਆਂ 15-1500 ਦੀਆਂ।
ਅੱਛਾ ਅੱਛਾ, ਠੀਕ।
ਠੀਕ ਹੈ ਜੀ, ਕਿਸ਼ਤ ਸਹੀ ਤਾਰਦੇ ਰਹੇ।
ਹਾਂਜੀ।
ਨਾ ਇਹਨਾਂ ਸਾਨੂੰ ਕੋਈ ਰਸੀਦ, ਨਾ ਬਿੱਲ, ਨਾ ਇਹਨਾਂ ਨੇ ਸਾਨੂੰ ਕਾਰਡ ਬਣਾਇਆ ਉਹ ਦਿੱਤਾ। 700 ਰੁਪਈਆ ਵੀ ਲਿਆ ਇਹਨਾਂ ਸਾਥੋਂ। ਉਸ ਤੋਂ ਬਾਅਦ ਮੈਂ ਆਖਿਆ ਮੇਰੇ ਬੇਟੇ ਨੂੰ ਸੱਟ ਲੱਗ ਗਈ ਆ ਤੇ ਸਾਥੋਂ ਕਿਸ਼ਤ ਨਹੀਂ, ਮੈਂ ਫੋਨ ਕੀਤਾ ਇਹਨਾਂ ਨੂੰ।
ਅੱਛਾ।
ਤੇ ਫੋਨ ਦੇ ਨਾਲ ਮੇਰੀ ਗੱਲ ਨਹੀਂ ਸੁਣੀ, ਕਹਿੰਦੇ ਅਸੀਂ ਬਾਹਰ ਆ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਅੱਛਾ, ਮੈਂ ਤੁਹਾਡਾ ਨਿਬੇੜੂੰਗੀ, ਆਊਂਗੀ, ਮੈਂ ਬਾਹਰ ਆ। ਤੇ ਮੈਂ ਅੱਜ ਇਹਨਾਂ ਨੂੰ ਪੈਸੇ ਕਲੀਅਰ ਕਰਨ ਆਈ ਸੀਗੀ।
ਅੱਛਾ।
ਤੇ ਇਹਨਾਂ ਨੇ ਕਿਹਾ ਵੀ 9800 ਰੁਪਈਆ ਭਰਨਾ ਪਊਗਾ ਇਕੱਠਾ।
ਅੱਛਾ।
ਤੇ ਮੈਂ ਕਿਹਾ ਵੀ ਸਾਡੀਆਂ 2 ਕਿਸ਼ਤਾਂ ਹੀ ਰਹਿ ਗਈਆਂ।
ਅੱਛਾ।
ਇਹਨਾਂ ਫਿਰ ਵੀ ਮੇਰੀ ਗੱਲ ਨਹੀਂ ਸੁਣੀ ਕੋਈ। ਅੱਜ ਵੀ ਮੈਂ ਜਾ ਕੇ ਪਿਆਰ ਨਾਲ ਇਹਨਾਂ ਤੋਂ ਲਿਖਾਇਆ, ਨਾ ਸਾਨੂੰ ਕੋਈ ਸਬੂਤ ਨਹੀਂ ਦਿੱਤਾ, ਕੁਛ ਨਹੀਂ ਕੀਤਾ।
ਅੱਛਾ, ਆਹ ਜਿਹੜਾ ਕਾਗਜ਼ ਤੇ ਲਿਖਤਾ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਨੇੜੇ ਕਰਕੇ ਦਿਖਾ ਦਿਓ। ਇਸ ਤੇ 4 ਕਿਸ਼ਤਾਂ ਇਹਨਾਂ ਨੇ ਆਪਦੇ ਜਿਹੜੇ ਹੱਥ ਨਾਲ ਲਿਖੀਆਂ ਹੋਈਆਂ।
ਵੀ ਚਾਰ ਕਿਸ਼ਤਾਂ ਦਾ ਜਿਹੜਾ ਇਹਨਾਂ ਨੇ ਵੇਰਵਾ ਪਾਇਆ ਅਲੱਗ-ਅਲੱਗ, ਅਤੇ ਥੱਲੇ ਇਹਨਾਂ ਨੇ ਬਕਾਇਆ ਵੀ ਕੱਢਿਆ 9852 ਰੁਪਈਏ ਆ ਜਿਹੜਾ ਉਹ ਵੀ ਕੱਢੇ ਹੋਏ ਆ, ਵੀ ਉਹ ਥੱਲੇ ਲਿਖਿਆ ਹੋਇਆ ਪੰਜਾਬੀ ਦੇ ਵਿੱਚ ਫਾਈਨੈਂਸ।
ਤੇ ਉਸ ਤੋਂ ਬਾਅਦ ਸਾਡੀ 1500 ਰੁਪਈਆ ਉਹ ਵੀ ਨਹੀਂ ਕੱਟਿਆ ਜਿਹੜਾ ਜਮ੍ਹਾਂ ਕਰ।
ਅਤੇ ਉਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਇੱਥੇ ਸਾਰਾ ਕੁਛ ਜਿਹੜਾ ਇਹਨਾਂ ਦੇ ਨਾਮ 'ਤੇ ਸੀਗਾ, ਕਿਸ਼ਤਾਂ ਪਹਿਲਾਂ ਇੱਧਰਲੇ ਪਾਸੇ ਦੱਸ ਦਈਏ ਤਾਂ ਲਿਖਿਆ ਵੀ ਹੈ 1495 ਰੁਪਈਏ ਦੀ ਜਿਹੜੀ 6 ਕਿਸ਼ਤਾਂ, ਅਤੇ ਇਹ ਮੇਬੀ DMI ਕੋਈ ਕੰਪਨੀ ਆ ਜਿਹੜੀ ਤੋਂ ਲੋਨ ਹੋਇਆ ਸੀ, ਹੈ ਨਾ ਭੈਣੇ? ਇਸੇ ਤਰ੍ਹਾਂ ਦੱਸਿਆ ਸੀ ਤੁਹਾਨੂੰ ਇਹ?
ਹਾਂਜੀ ਵੀਰ ਜੀ।
ਅੱਛਾ, DMI ਤੋਂ ਦੱਸਿਆ ਸੀ ਲੋਨ।
ਹਾਂਜੀ ਹਾਂਜੀ ਵੀਰ ਜੀ, ਇਹਨਾਂ ਦਾ ਦੱਸਿਆ ਸੀ।
ਇਸ ਤਰ੍ਹਾਂ ਜਿਹੜੇ ਕੰਪਨੀਆਂ ਕਹਿ ਸਕਦੇ ਹਾਂ ਆਪਾਂ ਜਾਂ ਦੁਕਾਨਦਾਰ ਕਹਿ ਸਕਦੇ, ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਆਪਣੇ ਜਾਲ ਦੇ ਵਿੱਚ ਜਿਹੜਾ ਫਸਾ ਲੈਂਦੇ ਆ, ਕਿਉਂਕਿ ਜਿਹੜੀ ਕਿਸ਼ਤ ਆ ਇਹਨਾਂ ਦੀ ਆ ਕਾਗਜ਼ ਦੇ ਮੁਤਾਬਕ ਤਾਂ ਪਹਿਲੇ ਮਹੀਨੇ ਦੀ ਭਰੀ ਆ, ਹਾਲਾਂਕਿ ਇਕੱਲੀ ਦੂਜੇ ਮਹੀਨੇ ਦੀ ਜਿਹੜੀ ਇਹਨਾਂ ਦੀ ਕਿਸ਼ਤ ਸੀ ਉਹ ਟੁੱਟੀ ਸੀ। ਹੁਣ ਤੀਜਾ ਮਹੀਨਾ ਚੱਲ ਰਿਹਾ ਮਾਰਚ ਦਾ, ਇਸ ਮਹੀਨੇ ਤਾਂ ਇਹਨਾਂ ਨੇ ਹੁਣ ਭਰਨੀ ਸੀ, ਭਰਨੀ ਆਈ ਸੀ। ਦੂਜੇ ਮਹੀਨੇ ਦੀ ਕਿਸ਼ਤ ਨਹੀਂ ਇਹਨਾਂ ਦੀ ਇਕੱਲੀ ਭਰੀ, ਉਹ ਵੀ ਇਹਨਾਂ ਦੇ ਜਿਹੜੇ ਲੜਕੇ ਦੇ ਸੱਟ ਲੱਗ ਗਈ ਸੀਗੀ ਉਹਦੇ ਕਰਕੇ ਭਰੀ ਨਹੀਂ ਗਈ। ਤੀਜੇ ਮਹੀਨੇ ਦੀ ਹੁਣ ਇਹ ਜਦੋਂ ਕਿਸ਼ਤ ਭਰਨ ਆਏ ਵੀ ਸਾਡੇ ਤੋਂ ਦੋਨੇ ਕਿਸ਼ਤਾਂ ਲੈ ਲਓ ਵੀ ਆਪਣਾ ਖਤਮ ਹੋਣ ਵਾਲਾ ਫਾਈਨਲ, ਅਤੇ ਵੀ ਤੁਸੀਂ ਜਿਹੜਾ ਕੋਈ ਆਮ ਨੋਰਮਲ ਵਿਆਜ ਆ ਉਹ ਲੈ ਲਓ, ਪਰ ਉਹ ਕਹਿੰਦੇ ਵੀ 3000 ਤਾਂ ਇਹਨਾਂ ਦੇ ਦੱਸਣ ਮੁਤਾਬਕ ਬਣਦਾ ਹੀ ਸੀਗਾ, ਅਤੇ ਪਰ ਉਹਨਾਂ ਨੇ ਜਿਹੜਾ ਇਹਨਾਂ ਦਾ ਬਕਾਇਆ ਕੱਢਤਾ 9852 ਰੁਪਏ ਕੱਢਤੇ ਆ। ਅਤੇ ਇਸ ਸੰਬੰਧੀ ਕੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਇਨਸਾਫ ਮਿਲਣਾ ਚਾਹੀਦਾ ਤੇ ਬਾਕੀ ਇਹ ਸਾਡੇ ਨਾਲ ਧੱਕਾ ਕਰ ਰਹੇ ਆ।
ਇਹੋ ਜਿਹੇ ਜਿਹੜੇ
ਉਸ ਤੋਂ ਬਾਅਦ ਆਵੇ 9800 ਰੁਪਈਆ ਲਿਖ ਦਿੱਤਾ, 1500 ਰੁਪਈਆ ਵੀ ਨਹੀਂ ਵਿੱਚ ਪਾਇਆ ਇਹਨਾਂ ਨੇ, ਇਹ ਵੀ ਨਹੀਂ ਪਾਇਆ।
ਅੱਛਾ ਅੱਛਾ, ਇਹ 1500 ਤੁਸੀਂ ਹੋਰ ਦਿੱਤਾ ਸੀ?
ਆਹ ਜਿਹੜਾ ਜਮ੍ਹਾਂ ਹੋਇਆ ਹੈ, ਹਾਂ, ਇਹ ਉਹ ਮਹੀਨੇ ਦੀ ਕਿਸ਼ਤ ਆਈ ਹੋਈ ਨਾ, ਇਹਦੇ ਚੜ੍ਹੀ ਨਹੀਂ ਗੀ ਕਿਸ਼ਤ, ਇਹ ਵੀ ਨਹੀਂ ਪਾਇਆ।
ਇਹ ਹੋਰ ਦਿੱਤਾ ਸੀ 1500? ਅੱਛਾ
ਉਸ ਤੋਂ ਬਾਅਦ ਆਵੇ 9800 ਰੁਪਈਆ ਲਿਖਤਾ, ਕਹਿੰਦਾ 9800 ਇਕੱਠਾ ਦਿਓ ਫਿਰ ਤੁਹਾਡਾ ਫਰਿੱਜ ਸਹੀ ਕਰਾਂਗੇ।
ਅੱਛਾ, ਨਹੀਂ ਹੁਣ ਉਹ ਅੱਛਾ ਸਿਬਲ ਵੀ ਖਰਾਬ ਹੋਇਆ ਪਿਆ।
ਸਿਬਲ, ਹਾਂ ਸਿਬਲ, ਹਾਂ ਇਹਨਾਂ ਸਿਬਲ ਹੀ ਖਰਾਬ ਕਰਤਾ ਫਿਰ ਸਾਡਾ, ਜਦੋਂ 9800 ਰੁਪਈਆ ਮੰਗ ਰਹੇ।
ਅੱਛਾ ਅੱਛਾ, ਠੀਕ।
ਅਸੀਂ ਤਾਂ ਮੁਸੀਬਤ ਦੇ ਮਾਰੇ ਫਸੇ ਹੋਏ ਸੀ, ਅਸੀਂ ਕਿਸ਼ਤ ਕਿਸ ਤਰ੍ਹਾਂ ਭਰਦੇ? ਹੁਣ ਮੈਂ ਇਕੱਠੇ ਭਰਨ ਆਈ ਵੀ ਇਕੱਠੇ ਭਰਦੇ ਹਾਂ, ਤੇ ਹੁਣ ਕਹਿੰਦੇ 9800 ਦਿਓ।
ਅੱਛਾ, ਇਹ ਦਿਖਾ ਦਾ ਇਸ ਪਰਿਵਾਰ ਦਾ, ਅਤੇ ਇਸ ਸੰਬੰਧ ਦੇ ਵਿੱਚ ਜਲਦੀ ਆਪਾਂ ਦੁਕਾਨਦਾਰ ਦਾ ਜਿਹੜਾ ਪੱਖ ਆ ਉਹ ਵੀ ਰੱਖਾਂਗੇ, ਅਤੇ ਆਪਾਂ ਜਿਹੜੀ ਬੈਂਕ ਕੰਪਨੀ ਆ ਕੋਈ DMI, ਆਪਾਂ ਇਹਦੇ ਨਾਲ ਵੀ ਅਧਿਕਾਰੀਆਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਰਾਂਗੇ ਜਿਹੜੀ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ। ਹੈਲੋ, ਕੀ ਹਾਲ ਹੈ ਤੁਮੀ ਜੀ?
ਹਾਂਜੀ ਸਾਹਿਬ ਜੀ। ਵਧੀਆ ਵੀਰੇ।
ਸੁਖਪਾਲ ਬੋਲਦਾ ਵੀਰੇ, ਪੱਤਰਕਾਰ।
ਹਾਂ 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 ਹਾਂ।
ਯਾਰ ਮਦਰਸੇ ਦੀ ਪਾਰਟੀ ਆਈ ਸੀ ਇੱਕ, ਕੀ ਹੈ ਮਸਲਾ ਇਹਨਾਂ ਦਾ? ਕੁਲਵਿੰਦਰ ਕੌਰ, ਸਤਨਾਮ ਸਿੰਘ।
ਯਾਰ ਨਾ ਇਹਨਾਂ ਦੀ ਨਾ ਇਹਨਾਂ ਵਿਚਾਰਿਆਂ ਦਾ ਕੀ ਹੋਇਆ, ਇਹ ਆਨਲਾਈਨ ਨਾ ਕਿਸ਼ਤ ਬੈਂਕ 'ਚ ਜਾਣੀ ਹੁੰਦੀ ਹੈ।
ਠੀਕ ਹੈ ਜੀ।
ਇਹ ਆਨਲਾਈਨ ਭਰ ਦਿੰਦੇ ਸੀਗੇ, ਮੰਨ ਲਓ ਖਾਤੇ 'ਚੋਂ ਹੀ, ਮੰਨ ਲਓ ਉਂਝ ਭਰ ਦਿੰਦੇ ਕੈਫੇ ਵਾਲਿਆਂ ਕੋਲੋਂ, ਜਿਵੇਂ ਆਪਾਂ ਭਰਦੇ ਹਾਂ, ਗੂਗਲ ਪੇ ਤੋਂ ਭਰੀ ਜਾਂਦੀ।
ਹਾਂਜੀ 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 ਹਾਂਜੀ।
ਇਹਨਾਂ ਦੀਆਂ ਲਾਸਟ ਕਿਸ਼ਤਾਂ ਨਾ ਉਦੋਂ ਦੋ ਰਹਿੰਦੀਆਂ ਸੀ ਤੇ 4600 ਰੁਪਈਆ ਬਕਾਇਆ ਨਿਕਲਦਾ ਸੀਗਾ।
ਅੱਛਾ, ਨਹੀਂ ਕਿਹੜੇ ਮਹੀਨੇ ਇਹਨਾਂ ਦਾ ਖਤਮ ਹੋਣਾ ਸੀ ਲੋਨ ਤੇ ਕਦੋਂ ਸ਼ੁਰੂ ਹੋਇਆ ਸੀ ਵੀਰੇ? ਪਤਾ ਕੀ ਹੈ, ਮੇਰੇ ਕੋਲੇ ਔਨ ਰਿਕਾਰਡ ਹੈ, ਡਾਟਾ ਦੇ ਕੇ ਗਏ, ਕਿਉਂਕਿ ਉਹਨਾਂ ਨੇ ਤਾਂ ਜਿਵੇਂ ਉਹ ਲਈ ਫਿਰਦੇ ਸੀ ਸਲਿੱਪ ਜੀ ਇੱਕ ਮੈਨੂੰ ਉਹਨਾਂ ਨੇ ਦਿਖਾਈ, ਉਹਦੇ 'ਚ ਤਾਂ ਨੌ।
ਹਾਂ ਹਾਂ, ਉਹਦਾ DMI DMI finance ਉਹ ਭਰੋ ਤੇ ਉਹਦੇ ਡਿਟੇਲ ਆ ਜਾਂਦੀ ਹੈ।
ਅੱਛਾ, ਹਾਂਜੀ ਦੱਸੋ। ਠੀਕ ਹੈ ਜੀ। ਅਸੀਂ ਤਾਂ ਮੈਨੂੰ ਤਾਂ ਯਾਰ ਨਾਮ ਤਾਂ ਡਿਟੇਲ ਕੱਢਣ ਦਾ, ਮੈਂ ਤਾਂ ਤੁਹਾਡਾ ਪੱਖ ਲੈਣਾ, ਇੱਕ ਨਿਊਜ਼ ਬਣਾਉਣੀ ਹੈ। ਮੈਂ ਤਾਂ ਜਿਹੜਾ ਕੁਛ ਤੁਸੀਂ ਬੋਲੋਗੇ ਮੈਂ ਉਹ ਲਿਖ ਦੂੰਗਾ, ਤੇ ਡੀਐਮ ਵਾਲਿਆਂ ਦਾ ਨੰਬਰ ਹੈਗਾ ਤਾਂ ਉਹਨਾਂ ਦਾ ਲੈ ਲੈਣਾ ਵਰਜਨ। ਮੈਂ ਤਾਂ ਖਬਰ ਚਲਾਉਣ ਵਾਸਤੇ ਮੈਨੂੰ ਤਾਂ ਚਾਹੀਦਾ, ਦੋਨਾਂ ਦੇ ਪੱਖ ਲਿਖਣੇ ਆ ਮੈਂ ਤਾਂ ਤੁਹਾਡੇ। ਤੇ ਇਹਦੇ 'ਚ ਤੁਹਾਡਾ ਕੀ ਕਹਿਣਾ, ਬਸ ਉਹ ਦੱਸ ਦਿਓ ਸਾਫ਼ ਜਿਹਾ, ਬਸ ਉਹ ਲਿਖ ਦੂੰਗਾ, ਤੇ ਉਹਨਾਂ ਦਾ ਨੰਬਰ ਦੇ ਦਿਓ ਡੀਐਮ ਵਾਲਿਆਂ ਦਾ।
ਸਾਡਾ ਤਾਂ ਬਸ ਆਹੀ ਕਹਿਣਾ ਵੀ ਇੰਨੀ ਤਰੀਕ ਨੂੰ ਮੰਨ ਲਓ ਜਿਹੜੀ ਤਰੀਕ ਇਹਨਾਂ ਦੇ ਉਹ ਵਿੱਚ ਸ਼ੋਅ ਹੁੰਦੀ ਹੈ ਇਹਨਾਂ ਦੀ, ਉਹ ਮੈਂ ਪਰਚੀ ਦੇ ਉੱਤੇ ਨਾ ਜਦੋਂ ਲੈ ਕੇ ਗਏ ਸੀ ਉਦੋਂ ਪਰਚੀ ਬਣਾ ਕੇ ਦਿੱਤੀ ਸੀ।
ਠੀਕ ਹੈ ਜੀ।
ਰਫਲੀ ਜੀ, ਵੈਸੇ ਤਾਂ ਇਹਨਾਂ ਦੇ ਮੋਬਾਇਲ ਦੇ ਵਿੱਚ ਐਪ ਕਰਕੇ ਦਿੱਤੀ, ਉਹ ਐਪ ਦੇ ਵਿੱਚ ਹਰ ਚੀਜ਼ ਸ਼ੋਅ ਹੁੰਦੀ ਹੈ
ਠੀਕ ਹੈ ਜੀ।
ਵੀ ਆਪਾਂ ਇੰਨੇ ਦਾ ਪ੍ਰੋਡਕਟ ਲਿਆ, ਇੰਨੇ ਪੈਸੇ ਰਹਿ ਗਏ ਤੇ ਇੰਨੀਆਂ ਕਿਸ਼ਤਾਂ ਇਸ ਤਰੀਕ ਨੂੰ ਭਰੀਨੀਆਂ, ਇੰਨੇ ਵਜੇ ਭਰੀਨੀ।
ਅੱਛਾ, ਤੁਹਾਡੇ ਕੋਲ ਹੈਗੀ ਕੋਈ ਡਿਟੇਲ ਮਾੜੀ ਦੇ ਦੋਗੇ ਮੈਨੂੰ? ਜੇ ਹੈਗੀ ਹੈ ਤਾਂ ਮੈਂ ਉਹ ਨਿਊਜ਼।
ਮੇਰੇ ਕੋਲ ਨਹੀਂ ਹੁੰਦੀ, ਮੇਰੇ ਕੋਲ ਨਹੀਂ ਹੁੰਦੀ।
ਅੱਛਾ,
ਮੇਰੇ ਕੋਲੋਂ ਲੈਣੀ ਆ ਤਾਂ ਮੇਰੇ ਉਹਦੇ ਚੋਂ ਕੱਲੀ ਉਹ ਡਿਟੇਲ ਨਿਕਲ ਜਾਏਗੀ ਜਿਹੜੀ ਆਪਣਾ ਜਦੋਂ ਕੇਸ ਕਰਦੇ ਆ ਨਾ, ਮੇਰੀ ਸੁਣੋ ਗੱਲ, ਉਸ ਤੋਂ ਬਾਅਦ ਤਾਂ ਇਹਨਾਂ ਦਾ ਮੋਬਾਇਲ ਨੰਬਰ ਲੱਗ ਜਾਂਦਾ ਨਾ ਜੀ।
ਠੀਕ ਹੈ। ਨਹੀਂ ਉਹਦੇ 'ਚ ਜੇ ਤੁਸੀਂ ਆਪਦਾ ਪਤਾ ਕੀ। ਹਾਂਜੀ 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 ਹਾਂਜੀ। ਠੀਕ ਹੈ।
ਇਹਨਾਂ ਦੇ ਮੋਬਾਇਲ 'ਤੇ ਜਿਹੜਾ ਨੰਬਰ ਉਦੋਂ ਇਹਨਾਂ ਦਿੱਤਾ ਹੁੰਦਾ, ਉਹਨਾਂ ਦੇ ਫੋਨ 'ਤੇ ਇੱਕ ਐਪ ਡਾਊਨਲੋਡ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਐਪ ਡਾਊਨਲੋਡ ਕੀਤੀ ਜਾਂਦੀ, ਉਹਦੇ ਵਿੱਚ ਨਾ ਉਹ ਸਾਰਾ ਕੁਝ ਸ਼ੋਅ ਹੋ ਜਾਂਦਾ ਵੀ ਇੰਨੀਆਂ ਕਿਸ਼ਤਾਂ ਜੀ ਤੇ ਇੰਨਾ ਆਹ ਪ੍ਰੋਸੈਸ ਹੈ।
ਠੀਕ ਹੈ।
ਜੇ ਕਿਸ਼ਤ ਨਹੀਂ ਭਰਦੇ ਤਾਂ 590 ਰੁਪਈਏ ਮੰਨ ਲਓ ਕਿਸ਼ਤ ਡਿਊ ਦਾ ਚਾਰਜ ਹੈ।
ਅੱਛਾ, ਇੱਕ ਮਹੀਨੇ ਦਾ ਕਿੰਨੇ ਕੁ ਮਹੀਨੇ ਲੇਟ ਹੈ ਇਹਨਾਂ ਦੀਆਂ?
ਨਹੀਂ ਜੀ, ਮਹੀਨੇ ਦਾ ਚਾਰਜ ਨਹੀਂ ਹੁੰਦਾ।
ਹਾਂਜੀ ਹਾਂਜੀ, ਕਿੰਨੇ ਚਿਰ ਦਾ ਹੁੰਦਾ?
ਮਹੀਨੇ ਦਾ ਜਿਵੇਂ ਅੱਜ 1 ਤਰੀਕ, ਜਿਵੇਂ ਯਾਰ ਆਪਾਂ ਚੈੱਕ ਬਾਊਂਸ ਹੋ ਗਿਆ 1 ਤਰੀਕ ਨੂੰ ਆਪਣਾ, ਜਿਹੜਾ ਕੰਪਨੀ ਦਾ ਰੂਲ ਹੈ, ਜਿਵੇਂ ਸਾਨੂੰ ਮੰਨ ਲਓ ਦੱਸਿਆ ਗਿਆ, 1 ਤਰੀਕ ਨੂੰ ਕਿਸ਼ਤ ਬਾਊਂਸ ਹੋ ਗਈ ਇਹਨਾਂ ਦੀ, 1 ਤਰੀਕ ਨੂੰ ਇਹਨਾਂ ਦੇ ਖਾਤੇ ਦੇ ਵਿੱਚ 590 ਰੁਪਏ ਉਹ ਕੱਟੇ ਜਾਣੇ।
ਹਾਂਜੀ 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 ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ 5 ਤਰੀਕ ਨੂੰ ਦੁਬਾਰਾ ਚੈੱਕ ਕਰਦੇ ਵੀ ਕਸਟਮਰ ਨੇ ਦੁਬਾਰਾ ਪੈਸੇ ਪਾ ਲਏ ਕਿ ਨਹੀਂ ਪਾ ਲਏ। ਜਿਵੇਂ ਬੈਂਕ ਯਾਰ ਉਹ ਦੁਬਾਰਾ ਚੈੱਕ ਇੱਕ ਵਾਰੀ ਲਾ ਕੇ ਵੇਖਦਾ, ਇੱਕ ਚੈੱਕ ਇੱਕ ਮਹੀਨੇ ਦੇ ਵਿੱਚ 2, 3, 4 ਵਾਰੀ ਵੀ ਲਾ ਸਕਦੇ ਹੋ।
ਅੱਛਾ, ਠੀਕ। ਅੱਛਾ, ਠੀਕ ਹੈ ਜੀ। ਅੱਛਾ, ਇਹ ਨਹੀਂ ਇਹਨਾਂ ਦੇ ਚੈੱਕ ਲਏ ਹੁੰਦੇ?
ਇਹ ਇਹਨਾਂ ਨੇ 1 ਤਰੀਕ ਨੂੰ ਮੰਨ ਲਓ ਕਿਸ਼ਤ ਬਾਊਂਸ ਹੋਈ ਤੇ ਬਾਅਦ 2 ਜਾਂ 3 ਨੂੰ ਆਪਦਾ ਦੁਬਾਰਾ ਭਰ ਦੇਣਾ।
ਅੱਛਾ, ਨਹੀਂ ਇਹਨਾਂ ਦੇ ਚੈੱਕ ਲਏ ਹੁੰਦੇ ਇਹਨਾਂ ਤੋਂ ਬਸ?
ਜੇ ਨਹੀਂ ਭਰਦੇ ਤਾਂ ਫਿਰ ਉਹ ਨਹੀਂ ਵੀਰੇ, ਚੈੱਕ ਨਹੀਂ ਲਏ ਹੁੰਦੇ।
ਅੱਛਾ।
ਉਹ ਇੱਕ ਚੈੱਕ ਵਾਲਾ ਸਿਸਟਮ ਹੀ ਹੁੰਦਾ ਹੈ ਜਿਹੜਾ ਉਹ EPS form ਭਰਿਆ ਜਾਂਦਾ ਨਾ, ਉਹ ਵੀ ਇੱਕ ਚੈੱਕ ਦਾ ਕੰਮ ਹੀ ਕਰਦਾ, ਮਤਲਬ ਅਥਾਰਟੀ ਲੈ ਲਈ ਜਾਂਦੀ ਹੈ ਕਸਟਮਰ ਕੋਲੋਂ।
ਠੀਕ ਠੀਕ ਹੈ ਜੀ। ਨਹੀਂ ਉਹ ਇਹਨਾਂ ਦੇ ਪਹਿਲਾਂ ਕਿਸ਼ਤ ਇਹਨਾਂ ਦੇ ਖਾਤੇ 'ਚੋਂ ਕੱਟੀ ਜਾਂਦੀ ਸੀ?
ਇਹ ਯਾਰ ਖਾਤਾ ਨੰਬਰ ਤਾਂ ਲੱਗਿਆ ਹੀ ਹੈ ਨਾ ਇਹਨਾਂ ਦਾ।
ਨਹੀਂ, ਇਹਨਾਂ ਦੇ ਕਹਿਣ ਦੇ ਮੁਤਾਬਕ ਸਾਨੂੰ ਤਾਂ ਪਤਾ ਕੀ, ਸਾਨੂੰ ਤਾਂ ਇਹਨਾਂ
ਜੇ ਇਹ ਖਾਤੇ ਚੋਂ ਡੇਟ ਹੁੰਦੀ ਹੈ ਜੀ 5 ਤਰੀਕ ਦੀ।
ਦਾ ਬਿਆਨ ਇਹ ਸੀਗਾ ਵੀ ਅਸੀਂ ਦੁਕਾਨ ਤੇ ਕਿਸ਼ਤ ਦੇ ਕੇ ਆਉਂਦੇ ਸੀ।
ਸੁਣੋ ਵੀਰੇ,
ਮੈਂ ਤਾਂ ਉਹੀ ਤੁਹਾਡੇ ਤੋਂ ਪੁੱਛ ਰਿਹਾ ਨਾ। ਹਾਂਜੀ
ਦੁਕਾਨ ਤੇ ਤਾਂ ਇਹਨਾਂ ਦੇ ਜਦੋਂ ਆਪਾਂ ਖਾਤੇ ਚੋਂ ਨਾ ਪਾਵਾਂਗੇ ਤੇ ਆਪਾਂ ਆਨਲਾਈਨ ਭਰ ਸਕਦੇ।
ਹਾਂਜੀ।
ਦੋ ਆਪਸ਼ਨਾਂ ਹੁੰਦੀਆਂ ਕਿਸ਼ਤ ਭਰਨ ਦੀਆਂ।
ਠੀਕ ਹੈ ਜੀ।
ਮੰਨ ਲਓ ਇਹ ਜ਼ਰੂਰੀ ਨਹੀਂ ਮੇਰੀ ਦੁਕਾਨ ਤੇ ਹੀ ਭਰਨੀ, ਆਨਲਾਈਨ ਇਹ ਆਪਦੇ ਪਿੰਡੋਂ ਵੀ ਉੱਥੋਂ ਚੈੱਕ ਕਰਵਾਉਂਦੇ ਹੁੰਦੇ ਸੀਗੇ।
ਨਹੀਂ ਅਸੀਂ ਤਾਂ ਚਲੋ ਸਾਡੇ ਕੋਲ ਤਾਂ ਜੇ ਆਇਆ, ਮੈਂ ਤਾਂ ਇਹ ਤਾਂ ਪੱਖ ਇਹਨਾਂ ਦਾ ਸੁਣਿਆ, ਬੋਲਿਆ ਜੋ ਕੁਛ ਉਹਨਾਂ ਨੇ ਔਨ ਕੈਮਰਾ ਗੱਲ ਕੀਤੀ।
ਉਹ ਤਾਂ ਉਹਨਾਂ ਨੇ ਤਾਂ ਸਿਰਫ ਇਹ, ਉਹ ਤਾਂ ਤੁਸੀਂ ਸੁਣ ਲਓਗੇ ਵੀਡੀਓ, ਤੁਹਾਡੇ ਥੋੜ੍ਹੇ ਟਾਈਮ ਤੱਕ ਚੈਨਲ ਨੇ ਚਲਾ ਦੇਣੀ ਆ। ਉਹਦੇ 'ਚ ਤਾਂ ਇਹ ਹੁੰਦਾ ਸਿਰਫ ਇਹਨਾਂ ਨੇ ਤਾਂ ਜਿਵੇਂ ਕਿਹਾ ਵੀ ਅਸੀਂ ਤਾਂ ਜਿਹੜੀ ਕਿਸ਼ਤ ਆ ਵੀ ਦੁਕਾਨ 'ਤੇ ਦੇ ਕੇ ਆਉਂਦੇ ਸੀ, ਵੀ ਸਾਨੂੰ ਤਾਂ ਉਹਨਾਂ ਨੇ ਤਾਂ ਇਹ ਪਤਾ ਵੀ ਨਹੀਂ ਵੀ ਕਾਹਦੇ ਤੋਂ ਲੋਨ ਕੀਤਾ ਵੀ ਜਾਂ ਕਿਹੜੀ ਬੈਂਕ ਤੋਂ ਜਾਂ
ਵੀਰੇ ਜਦੋਂ ਲਿਆ ਤਾਂ ਇਹਨਾਂ ਨੇ ਸੈਮਸੰਗ ਦਾ ਜੀ, ਸਾਰਾ ਕੁਝ ਇਹਨਾਂ ਦੇ ਸਾਹਮਣੇ ਮੰਨ ਲਓ ਉਹ ਚੀਜ਼ ਹੋਈ ਹੈ। ਇਹ ਕਿਵੇਂ ਕਹਿ ਦੇਣਗੇ ਵੀ ਆਪਾਂ ਨੂੰ ਪਤਾ ਹੀ ਨਹੀਂ ਗਾ ਆਪਾਂ ਨੂੰ ਕੀ ਕਰੀ ਜਾਂਦੇ ਆ।
ਉਹ ਤਾਂ
ਇਹ ਹੋ ਸਕਦਾ ਵੀ ਯਾਰ ਤੁਹਾਨੂੰ ਵੀ ਆਪਾਂ ਕਰੀਏ ਕੁਛ, ਇਹਨਾਂ ਨੂੰ ਪਤਾ ਨਾ ਹੋਵੇ।
ਉਹ ਤਾਂ ਤੁਸੀਂ ਸੁਣ ਲਓਗੇ ਉਹਨਾਂ ਨੇ ਕੀ ਬੋਲਿਆ, ਤੇ ਜਿਹੜਾ ਕੁਛ ਆਪਣੀ ਗੱਲਬਾਤ ਹੋਈ ਹੈ ਨਾਲ ਉਹਦੇ ਵੀਡੀਓ ਤੇ ਲਾ ਦਿਆਂਗੇ। ਜਿਹੜਾ ਕੁਛ ਮੈਨੂੰ ਤਾਂ ਸਾਨੂੰ ਤਾਂ ਇਹ ਤਾਂ ਦੋਨਾਂ ਦਾ ਤੁਹਾਡਾ ਪੱਖ ਜਾਣਨਾ ਸੀਗਾ, ਕਿਉਂਕਿ ਤੁਹਾਡੇ ਤੇ ਉਹਨਾਂ ਨੇ ਇਲਜ਼ਾਮ ਲਾਏ ਆ, ਅਸੀਂ ਤੁਹਾਡੇ ਪੱਖ ਤੋਂ ਬਿਨਾਂ ਮੈਂ ਉਹ ਚਲਾ ਨਹੀਂ ਸਕਦਾ ਸੀਗਾ। ਹਾਂ, ਮੈਂ ਤਾਂ ਤੁਹਾਡਾ ਪੱਖ, ਚਲੋ ਅਸੀਂ ਤਾਂ ਜੇ ਕੋਈ DMI ਦਾ ਨੰਬਰ ਹੈਗਾ ਤਾਂ ਮੈਂ ਉਹਨਾਂ ਨਾਲ ਵੀ ਸੰਪਰਕ ਕਰ ਲੂੰਗਾ, ਕਿਉਂਕਿ ਉਹਨਾਂ ਨੇ ਤਾਂ ਬੈਂਕ ਤੇ
DMI ਦਾ ਤਾਂ ਕਸਟਮਰ ਕੇਅਰ ਤੇ ਇਹਦੇ ਗੂਗਲ ਤੇ ਸਰਚ ਮਾਰ ਲਓ DMI ਦਾ।
ਮੈਂ ਤਾਂ ਸਰਚ ਮਾਰ ਕੇ ਤਾਂ ਕੀ ਗੱਲ ਕਰਨੀ, ਮੈਂ ਤਾਂ ਕਿਉਂਕਿ ਉਹਨਾਂ ਨੇ ਇਲਜ਼ਾਮ ਹੀ ਨਹੀਂ ਲਾਏ DMI ਤੇ, ਤਾਂ ਉਹਨਾਂ ਨੇ ਤਾਂ ਇਲਜ਼ਾਮ ਤੁਹਾਡੇ ਤੇ ਲਾਏ ਸੀ ਨਾ ਵੀ ਅਸੀਂ ਆਹ ਦੁਕਾਨ ਤੋਂ ਲਈ, ਬਾਈ ਨੇਮ ਤੁਹਾਡਾ ਨਾਮ ਲੈ ਕੇ ਦੁਕਾਨ ਦਾ ਨਾਮ।
ਤੁਹਾਡੀ ਗੱਲ ਚਲੋ ਉਹ ਤਾਂ ਕੋਈ ਗੱਲ ਨਹੀਂ, ਜੇ ਲਾਉਂਦਾ ਅਗਲਾ ਲਾਈ ਜਾਵੇ, ਪਰ ਸਾਡਾ ਤਾਂ ਸਿਸਟਮ ਇਹ ਆ ਵੀ ਅਸੀਂ ਤਾਂ ਉਹਨੂੰ ਇੱਕ ਵਾਰੀ ਫਾਈਨਾਂਸ ਕਰਤਾ, ਉਹਨੂੰ ਕਹਿਣਾ ਵੀ ਤੇਰੀਆਂ ਕਿਸ਼ਤਾਂ ਆਨਲਾਈਨ ਭਰ ਲਾ ਆਪਦੀਆਂ।
ਅੱਛਾ,
ਟਾਈਮ ਤੇ ਜੇ ਭਰੀਆਂ ਨੇ ਤੇ ਅਸੀਂ ਜ਼ਿੰਮੇਵਾਰ ਹਾਂ, ਜੇ ਲੇਟ ਭਰੀਆਂ ਨੇ ਤੇ ਜੋ ਚਾਰਜਸ ਪੈਣਾ ਚਾਹੀਦਾ ਉਹ ਤਾਂ ਲੱਗਣਾ ਹੀ ਹੈ।
ਅੱਛਾ, ਹੁਣ ਅੱਛਾ ਉਹਨੂੰ ਇਹ ਕੰਪਨੀ ਨੇ ਚਾਰਜ ਪਾਇਆ, ਕਹਿੰਦਾ ਮਤਲਬ 98 ਅੱਜ ਦਾ ਬਕਾਇਆ ਉਹਨਾਂ ਦਾ 9850।
ਸਾਡੀ ਦੁਕਾਨ ਵੱਲੋਂ ਕੋਈ ਚਾਰਜ ਪਿਆ ਹੋਵੇ ਤਾਂ ਅਸੀਂ ਦੇਣਦਾਰ ਹਾਂ।
ਅੱਛਾ, ਅੱਜ ਦਾ ਜਾਣੀ ਕਿ ਉਹਨਾਂ ਦਾ ਬਕਾਇਆ 9850 ਹੀ ਹੈ।
ਹਾਂ, ਜੋ ਬਕਾਇਆ ਉਹ ਤਾਂ ਆਨਲਾਈਨ ਯਾਰ ਆਪਾਂ DMI finance ਭਰਦੇ ਆ ਨਾ, ਉਹਦੇ ਵਿੱਚ ਉਹ ਚੀਜ਼ ਸ਼ੋਅ ਹੁੰਦੀ ਹੈ।
ਠੀਕ ਹੈ, ਠੀਕ ਠੀਕ।
ਬਾਕੀ ਇਹ ਜੇ ਉਹ ਚੀਜ਼ ਨੂੰ ਕਨਫਰਮ ਕਰਨਾ ਤੇ ਉਹ DMI ਵਾਲਿਆਂ ਨੇ ਆਪਦਾ ਕਸਟਮਰ ਕੇਅਰ ਨੰਬਰ ਦਿੱਤਾ ਹੈ, ਤੇ ਉਹ ਆਪਦਾ ਜਿਹੜਾ ਨੰਬਰ ਦਿੱਤਾ ਹੁੰਦਾ ਨਾ, ਜਿਹੜੀ ਤੇ ਐਪ ਕੀਤੀ ਹੁੰਦੀ ਹੈ, ਐਪ ਦੇ ਵਿੱਚ ਨੰਬਰ ਦਿੱਤੇ ਹੋਏ ਆ।
ਠੀਕ ਹੈ ਜੀ।
ਉਹ ਐਪ ਹੁਣ ਇਹਨਾਂ ਕੋਲੋਂ ਚੱਲਣੀ ਨਹੀਂ, ਇਹ ਕਹਿੰਦੇ ਵੀ ਸਾਡਾ ਤਾਂ ਨੰਬਰ ਹੀ ਡਿੱਗ ਗਿਆ ਜੀ।
ਅੱਛਾ।
ਉਹ ਤਾਂ ਕੋਈ ਸਵਾਲ ਨਹੀਂ ਨਾ, ਕੰਪਨੀ ਕਹਿੰਦੀ ਵੀ ਜਿੰਨੀ ਦੇਰ ਤੁਸੀਂ ਫਾਈਨਾਂਸ ਕੀਤਾ ਉਨੀ ਦੇਰ ਤਾਂ ਆਪਦਾ ਨੰਬਰ ਸਾਂਭ ਕੇ ਰੱਖੋ।
ਠੀਕ ਹੈ।
ਵੀ ਜੇ ਕੋਈ ਪੁੱਛ ਦੱਸ ਕਰਨੀ ਆਪਾਂ ਉਸੇ ਫੋਨ ਤੋਂ ਉਸੇ ਨੰਬਰ ਤੋਂ ਆਪਾਂ ਗੱਲ ਕਰਦੇ ਆ ਨਾ, ਤੇ ਉਹਨਾਂ ਕੋਲ ਡਿਟੇਲ ਸਾਰੀ ਸ਼ੋਅ ਹੋ ਜਾਂਦੀ ਵੀ ਆਹ ਨੰਬਰ ਹੈ ਜੀ ਤੇ ਆਹ ਇਹਨਾਂ ਨੇ ਪ੍ਰੋਡਕਟ ਲਿਆ ਸੀਗਾ।
ਠੀਕ, ਚਲੋ ਕੋਈ ਗੱਲ ਨਹੀਂ ਵੀਰੇ, ਧੰਨਵਾਦ।
ਓਕੇ।
ਤੁਹਾਡੇ।